ਪਿਆਰੇ ਬੱਚੋ, ਮੇਰੇ ਵੱਲੋਂ ਤੁਹਾਨੂੰ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਜਮਾਤ -ਸੱਤਵੀਂ ਦੀ ਪੰਜਾਬੀ ਦੀ ਪਾਠ ਪੁਸਤਕ ਅਰਦਾਸ ਵਿਚਲਾ ਪਾਠ 21 ਇਮਾਨਦਾਰੀ ਪੜ੍ਹਾਂਗੇ। ਇਮਾਨਦਾਰੀ ਨਾਲ ਸੰਬੰਧਿਤ ਤੁਸੀਂ ਹੋਰ ਵੀ ਬਹੁਤ ਸਾਰੀਆਂ ਕਹਾਣੀਆਂ ਸੁਣੀਆਂ ਹੋਣਗੀਆਂ। ਅੱਜ ਅਸੀਂ ਇਸੇ ਨਾਲ ਸੰਬੰਧਿਤ ਇੱਕ ਪਾਠ ਪੜ੍ਹਨ ਜਾ ਰਹੇ ਹਾਂ। ਇਸ ਪਾਠ ਵਿੱਚ ਦੱਸਿਆ ਹੈ ਕਿ ਜੇ ਭ੍ਰਿਸ਼ਟਾਚਾਰੀ, ਰਿਸ਼ਵਤਖੋਰੀ, ਲੁੱਟਾਂ ਖੋਹਾਂ ਹੋ ਰਹੀਆਂ ਹਨ, ਤਾਂ ਦੇਸ਼ ਵਿੱਚ ਇਮਾਨਦਾਰੀ, ਧਰਮ ਕਰਮ ਦੇ ਕੰਮ ਹਾਲੇ ਵੀ ਜਿਉਂਦੇ ਹਨ। ਲੋਕ ਇਮਾਨਦਾਰੀ 'ਤੇ ਚੱਲਦਿਆਂ ਆਪਣੀ ਜਾਨ ਦੇਣ ਤੋਂ ਵੀ ਗੁਰੇਜ਼ ਨਹੀਂ ਕਰਦੇ। ਗੁਰੇਜ਼ ਨਹੀਂ ਕਰਦੇ ਭਾਵ ਪਿੱਛੇ ਨਹੀਂ ਹਟਦੇ। ਇਮਾਨਦਾਰੀ ਦੇ ਰਾਹ ਚੱਲਦਿਆਂ ਕਸ਼ਟ ਜ਼ਰੂਰ ਸਹਿਣੇ ਪੈਂਦੇ ਹਨ, ਪਰ ਇਮਾਨਦਾਰ ਲੋਕ ਇਹਨਾਂ ਕਸ਼ਟਾਂ ਦੀ ਪਰਵਾਹ ਨਹੀਂ ਕਰਦੇ, ਸਗੋਂ ਆਪਣੇ ਸਵੈ ਅਭਿਮਾਨ 'ਤੇ ਕਾਇਮ ਰਹਿੰਦੇ ਹਨ ਅਤੇ ਜੱਗ ਵਿੱਚ ਮਾਣ ਸਨਮਾਨ ਪ੍ਰਾਪਤ ਕਰਦੇ ਹਨ। ਪਾਠ ਹੈ ਕਿ ਅੱਜ ਸਾਡੇ ਭਾਰਤ ਦੀ ਅਜਿਹੀ ਸਥਿਤੀ ਬਣ ਗਈ ਹੈ, ਸਥਿਤੀ ਭਾਵ ਹਾਲਾਤ, ਅਜਿਹੀ ਹਾਲਤ ਬਣ ਗਈ ਹੈ ਕਿ ਹਰ ਪਾਸੇ ਲੁੱਟ ਖਸੁੱਟ, ਬੇਈਮਾਨੀ, ਚੋਰੀ, ਰਿਸ਼ਵਤਖੋਰੀ, ਭ੍ਰਿਸ਼ਟਾਚਾਰੀ ਦਾ ਬੋਲਬਾਲਾ ਹੈ। ਬੋਲਬਾਲਾ ਭਾਵ ਹਰ ਪਾਸੇ ਇਹੀ ਜਿਹੜੀਆਂ ਗੱਲਾਂ ਨੇ ਉਹ ਪ੍ਰਸਿੱਧੀ ਪ੍ਰਾਪਤ ਕਰੀ ਬੈਠੀਆਂ ਹਨ। ਸਵੇਰੇ ਉੱਠਦਿਆਂ ਹੀ ਅਖਬਾਰ ਦੀ ਮੋਟੀ ਸੁਰਖੀ ਇਹੀ ਹੁੰਦੀ ਹੈ ਕਿ ਕੁਝ ਹਥਿਆਰਬੰਦ ਲੁਟੇਰੇ ਇੱਕ ਬੈਂਕ ਵਿੱਚੋਂ ਕਰੋੜਾਂ ਰੁਪਏ ਲੁੱਟ ਕੇ ਲੈ ਗਏ। ਇਹ ਬੈਂਕ ਸ਼ਹਿਰ ਦੇ ਬਿਲਕੁਲ ਅੱਧ ਵਿੱਚ ਭੀੜ ਭਾੜ ਵਾਲੇ ਇਲਾਕੇ ਵਿੱਚ ਸਥਿਤ ਸੀ। ਅੱਧ ਭਾਵ ਵਿਚਕਾਰ। ਲੁਟੇਰੇ ਆਏ ਤੇ ਆਪਣਾ ਕੰਮ ਕਰਕੇ ਗੋਲੀਆਂ ਚਲਾਉਂਦੇ ਹੋਏ ਨਿਕਲ ਗਏ। ਇੱਕ ਦਫ਼ਤਰ ਦਾ ਕਲਰਕ ਕਿਸੇ ਕੋਲੋਂ 500 ਰੁਪਏ ਰਿਸ਼ਵਤ ਵਜੋਂ ਮੰਗਦਾ ਫੜਿਆ ਗਿਆ। ਕੁਝ ਦਿਨਾਂ ਬਾਅਦ ਦੇਖਿਆ ਉਹ ਕਲਰਕ ਆਪਣੀ ਸੀਟ 'ਤੇ ਬੈਠਾ ਫਿਰ ਧੜਾ ਧੜ ਰਿਸ਼ਵਤ ਲੈ ਰਿਹਾ ਸੀ। ਧੜਾ ਧੜ ਭਾਵ ਦਲੇਰੀ ਨਾਲ ਲਗਾਤਾਰ ਰਿਸ਼ਵਤ ਲਈ ਜਾ ਰਿਹਾ ਸੀ। ਭਾਵ ਕਿ ਜੇਕਰ ਉਹ ਰਿਸ਼ਵਤ ਲੈਂਦਾ ਫੜਿਆ ਵੀ ਗਿਆ ਤਾਂ ਸਾਡੇ ਦੇਸ਼ ਦੇ ਵਿੱਚ ਹਾਲਾਤ ਇਹੋ ਜਿਹੇ ਨੇ, ਇੰਨੀ ਭ੍ਰਿਸ਼ਟਾਚਾਰੀ ਫੈਲੀ ਹੋਈ ਹੈ ਕਿ ਉਸਨੂੰ ਕੋਈ ਵੀ ਸਜ਼ਾ ਨਹੀਂ ਮਿਲੀ, ਸਗੋਂ ਫੜੇ ਜਾਣ ਦੇ ਬਾਵਜੂਦ ਵੀ ਕੁਝ ਦਿਨਾਂ ਬਾਅਦ ਉਹ ਫਿਰ ਆਪਣਾ ਕੰਮ ਰਿਸ਼ਵਤ ਲੈਣ ਦਾ ਉਸੇ ਤਰ੍ਹਾਂ ਕਰਨ ਲੱਗਾ। ਇਹ ਵੀ ਪੜ੍ਹਦੇ ਹਾਂ, ਭਾਵ ਕਿ ਅਸੀਂ ਅਖਬਾਰਾਂ ਵਿੱਚ ਇਹਨਾਂ ਖਬਰਾਂ ਤੋਂ ਇਲਾਵਾ ਇਹ ਵੀ ਪੜ੍ਹਦੇ ਹਾਂ ਕਿ ਕੁਝ ਭ੍ਰਿਸ਼ਟ ਨੇਤਾ ਦੇਸ਼ ਨੂੰ ਮੁੜ ਤੋਂ ਗੁਲਾਮ ਕਰਨ 'ਤੇ ਤੁਲੇ ਹੋਏ ਹਨ। ਉਹ ਕਰੋੜਾਂ ਰੁਪਇਆਂ ਦਾ ਗਬਨ ਕਰ ਰਹੇ ਹਨ। ਗਬਨ ਤੋਂ ਭਾਵ ਹੈ ਹੜੱਪ ਕਰ ਰਹੇ ਹਨ। ਭਾਵ ਕਿ ਜਿਹੜੇ ਰੁਪਏ ਦੇਸ਼ ਦੀ ਭਲਾਈ ਦੇ ਲਈ, ਦੇਸ਼ ਦੀ ਜਨਤਾ ਦੀ ਭਲਾਈ ਦੇ ਲਈ ਵਰਤੇ ਜਾਣੇ ਹਨ, ਉਹ ਜਿਹੜੇ ਭ੍ਰਿਸ਼ਟ ਨੇਤਾ ਨੇ ਉਹ ਆਪ ਹੀ ਹੜੱਪ ਕਰੀ ਜਾ ਰਹੇ ਹਨ।
ਗਬਨ ਤੋਂ ਭਾਵ ਹੜੱਪ ਕਰ ਜਾਣਾ। ਪਰੰਤੂ ਜਦੋਂ ਕਿਸੇ ਨੇਤਾ ਨੂੰ ਦੇਸ਼ ਵਿੱਚ ਗਬਨ ਦੇ ਦੋਸ਼ ਵਿੱਚ ਫੜ ਲਿਆ ਜਾਂਦਾ ਹੈ, ਤਾਂ ਉਹ ਕੁਝ ਦਿਨਾਂ ਬਾਅਦ ਸਾਫ਼ ਬਰੀ ਦਿਖਾਇਆ ਜਾਂਦਾ ਹੈ। ਬਰੀ ਭਾਵ ਰਿਹਾਅ ਹੋ ਜਾਣਾ। ਭਾਵ ਕਿ ਜਦੋਂ ਕਿਸੇ ਨੇਤਾ ਨੂੰ ਰਿਸ਼ਵਤਖੋਰੀ ਦੇ ਦੋਸ਼ ਵਿੱਚ ਗ੍ਰਿਫਤਾਰੀ ਵੀ ਮਿਲ ਜਾਂਦੀ ਹੈ, ਤਾਂ ਵੀ ਰਿਸ਼ਵਤ ਦੇ ਕੇ, ਭ੍ਰਿਸ਼ਟਾਚਾਰ ਦੇ ਵਿਚਾਰੀ ਕਰਕੇ ਜਿਹੜਾ ਉਹ ਨੇਤਾ ਹੈ, ਉਹ ਖੁਦ ਬਰੀ ਹੋ ਜਾਂਦਾ ਹੈ। ਅਜਿਹੀਆਂ ਘਟਨਾਵਾਂ ਦੇ ਨਾਲ ਨਾਲ ਅਸੀਂ ਇਮਾਨਦਾਰ ਲੋਕਾਂ ਦੀ ਲੰਮੀ ਲਿਸਟ ਵੀ ਵੇਖਦੇ ਹਾਂ। ਕਹਿੰਦੇ ਹਨ, ਲੇਖਕ ਆਖਦਾ ਕਿ ਜਿੱਥੇ ਅਸੀਂ ਇੰਨੀ ਜ਼ਿਆਦਾ ਭ੍ਰਿਸ਼ਟਾਚਾਰੀ, ਰਿਸ਼ਵਤਖੋਰੀ, ਲੁੱਟਾਂ ਖਸੁੱਟਾਂ, ਚੋਰੀ, ਡਕੈਤੀ ਦੀਆਂ ਵਾਰਦਾਤਾਂ ਸੁਣਦੇ ਹਾਂ, ਉੱਥੇ ਹੀ ਅਜੇ ਇਮਾਨਦਾਰੀ ਵੀ ਮੌਜੂਦ ਹੈ, ਇਮਾਨਦਾਰ ਲੋਕ ਵੀ ਹਨ। ਉਸ ਵੇਲੇ ਅਸੀਂ ਕਹਿਣ ਲਈ ਮਜਬੂਰ ਹੋ ਜਾਂਦੇ ਹਾਂ ਕਿ ਇਮਾਨਦਾਰੀ ਹਾਲੇ ਜਿਉਂਦੀ ਹੈ। ਇੱਕ ਦਿਨ ਮੇਰਾ ਇੱਕ ਦੋਸਤ ਆਪਣੇ ਨਾਲ ਬੀਤੀ ਇੱਕ ਘਟਨਾ ਸੁਣਾ ਰਿਹਾ ਸੀ। ਉਸ ਅਨੁਸਾਰ ਉਸਨੇ ਰੇਲ ਗੱਡੀ ਰਾਹੀਂ ਕਿਤੇ ਜਾਣਾ ਸੀ। ਰੇਲ ਗੱਡੀ ਸਟੇਸ਼ਨ 'ਤੇ ਖੜ੍ਹੀ ਸੀ ਅਤੇ ਜਾਣ ਲਈ ਚੀਕਾਂ ਮਾਰ ਰਹੀ ਸੀ। ਭਾਵ ਰੇਲ ਗੱਡੀ ਆਪਣੀਆਂ ਹੋਰਨ ਜਿਹੜੇ ਉਹ ਮਾਰ ਰਹੀ ਸੀ ਜਾਣ ਲਈ। ਇੰਨਾ ਸਮਾਂ ਨਹੀਂ ਸੀ ਕਿ ਉਹ ਦੌੜ ਕੇ ਟਿਕਟ ਲਿਆ ਸਕਦਾ। ਜੇ ਉਹ ਗੱਡੀ ਨਹੀਂ ਸੀ ਚੜ੍ਹਦਾ ਤਾਂ ਉਸਦਾ ਨੁਕਸਾਨ ਹੁੰਦਾ ਸੀ ਅਤੇ ਉਹ ਬਿਨਾਂ ਟਿਕਟ ਸਫ਼ਰ ਕਰਦਾ ਸੀ ਤਾਂ ਉਸਦੀ ਇਮਾਨਦਾਰੀ ਨੂੰ ਸੱਟ ਵੱਜਦੀ ਸੀ। ਭਾਵ ਕਿ ਫਿਰ ਉਸਦਾ ਇਮਾਨਦਾਰੀ, ਜਿਹੜਾ ਇਮਾਨਦਾਰ ਹੋਣਾ, ਉਹ ਖਤਮ ਹੁੰਦਾ ਸੀ। ਇਸ ਲਈ ਉਸ ਨੂੰ ਇਹ ਡਰ ਵੀ ਸੀ ਕਿ ਜੇ ਉਹ ਰਾਹ ਵਿੱਚ ਬਿਨਾਂ ਟਿਕਟ ਸਫ਼ਰ ਕਰਦਿਆਂ ਫੜਿਆ ਗਿਆ ਤਾਂ ਬੇਇੱਜ਼ਤੀ ਵੀ ਹੋਵੇਗੀ। ਜਦੋਂ ਗੱਡੀ ਪਲੇਟਫਾਰਮ ਤੋਂ ਹੌਲੀ ਹੌਲੀ ਤੁਰ ਰਹੀ ਸੀ ਤਾਂ ਉਹ ਛਾਲ ਮਾਰ ਕੇ ਗੱਡੀ ਵਿੱਚ ਚੜ੍ਹ ਗਿਆ। ਜਿਵੇਂ ਤੁਸੀਂ ਤਸਵੀਰ ਵਿੱਚ ਦੇਖ ਰਹੇ ਹੋ ਕਿ ਫਿਰ ਉਹ ਜਦੋਂ ਚੱਲਣ ਲੱਗੀ ਗੱਡੀ ਤਾਂ ਉਹ ਛਾਲ ਮਾਰ ਕੇ ਬਿਨਾਂ ਟਿਕਟ ਤੋਂ ਹੀ ਗੱਡੀ ਵਿੱਚ ਚੜ੍ਹ ਜਾਂਦਾ ਹੈ। ਜਦੋਂ ਤੱਕ ਉਸਦੇ ਪਹੁੰਚਣ ਦਾ ਸਟੇਸ਼ਨ ਨਾ ਆ ਗਿਆ, ਉਹ ਡਰਦਾ ਹੀ ਰਿਹਾ। ਪੂਰੇ ਰਸਤੇ ਭਾਵ ਉਸਨੂੰ ਇਹ ਡਰ ਲੱਗਦਾ ਰਿਹਾ ਕਿ ਕੋਈ ਚੈੱਕਰ ਆ ਕੇ ਉਸਦੀ ਟਿਕਟ ਚੈੱਕ ਨਾ ਕਰ ਲਵੇ। ਅੰਤ ਉਹ ਸਟੇਸ਼ਨ 'ਤੇ ਉਤਰਿਆ। ਜਦੋਂ ਸਟੇਸ਼ਨ 'ਤੇ ਉਤਰਿਆ ਤਾਂ ਉਸਨੇ, ਕਹਿੰਦੇ ਸਟੇਸ਼ਨ ਉੱਪਰ ਉਤਰਿਆ ਅਤੇ ਉਹ ਟਿਕਟ ਖਿੜਕੀ 'ਤੇ ਗਿਆ ਤਾਂ ਉਸਨੇ ਆਪਣੇ ਸ਼ਹਿਰ ਦੀ ਟਿਕਟ ਲਈ ਅਤੇ ਬਿਨਾਂ ਕਿਸੇ ਨੂੰ ਵਿਖਾਏ ਪਾੜ ਦਿੱਤੀ। ਚਾਹੇ ਉਸ ਤੋਂ ਕਿਸੇ ਨੇ ਪੁੱਛਿਆ ਨਹੀਂ ਸੀ ਟਿਕਟ ਬਾਰੇ, ਪਰ ਫਿਰ ਵੀ ਉਸਦੇ ਅੰਦਰਲੀ ਜਿਹੜੀ ਜ਼ਮੀਰ ਸੀ, ਉਹ ਉਸੇ ਜਾਗੀ ਹੋਈ ਸੀ। ਉਸਨੇ ਫਿਰ ਵੀ ਟਿਕਟ ਲਈ ਅਤੇ ਉਸਨੇ ਪਾੜ ਕੇ ਸੁੱਟ ਦਿੱਤੀ, ਕਿਸੇ ਨੂੰ ਬਿਨਾਂ ਦਿਖਾਏ। ਅਜਿਹਾ ਕਰਕੇ ਉਸਦੇ ਮਨ ਨੂੰ ਬਹੁਤ ਸੰਤੁਸ਼ਟੀ ਹੋਈ।
ਭਾਵ ਸੰਤੁਸ਼ਟੀ ਹੋਈ ਕਿ ਉਸਨੂੰ ਤਸੱਲੀ ਹੋਈ ਕਿ ਹਾਂ, ਉਸਨੇ ਬਿਨਾਂ ਟਿਕਟ ਸਫ਼ਰ ਨਹੀਂ ਕੀਤਾ। ਅਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਸਾਡੇ ਜੀਵਨ ਵਿੱਚ ਵਾਪਰਦੀਆਂ ਹੀ ਰਹਿੰਦੀਆਂ ਹਨ। ਇਹ ਠੀਕ ਹੈ ਕਿ ਇਮਾਨਦਾਰੀ ਦੇ ਰਾਹ 'ਤੇ ਚੱਲਦਿਆਂ ਮਨੁੱਖ ਨੂੰ ਕਈ ਕਸ਼ਟਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਇਮਾਨਦਾਰੀ ਦੇ ਰਾਹ 'ਤੇ ਚੱਲਦਿਆਂ ਭਾਵ ਹੱਕ ਸੱਚ ਦੇ ਸੱਚੇ ਮਾਰਗ 'ਤੇ ਚੱਲਦਿਆਂ। ਕਸ਼ਟਾਂ, ਕਸ਼ਟਾਂ ਤੋਂ ਭਾਵ ਹੈ ਦੁੱਖਾਂ। ਕਹਿੰਦੇ ਇਮਾਨਦਾਰੀ ਦੇ ਰਾਹ ਉੱਪਰ ਚੱਲਣ ਲੱਗਿਆਂ ਦੁੱਖ ਵੀ ਬਹੁਤ ਆਉਂਦੇ ਹਨ, ਕਸ਼ਟ ਵੀ ਬਹੁਤ ਆਉਂਦੇ ਹਨ, ਪਰ ਇਮਾਨਦਾਰ ਲੋਕ ਅਜਿਹੇ ਕਸ਼ਟਾਂ ਦੀ ਪਰਵਾਹ ਨਹੀਂ ਕਰਦੇ। ਉਹ ਆਪਣੇ ਅਕੀਦੇ 'ਤੇ ਕਾਇਮ ਰਹਿੰਦੇ ਹਨ। ਅਕੀਦੇ ਤੋਂ ਭਾਵ ਹੈ ਕਿ ਆਪਣੇ ਸਵੈ ਅਭਿਮਾਨ 'ਤੇ ਕਾਇਮ ਰਹਿੰਦੇ ਹਨ, ਜਿਸ ਤਰ੍ਹਾਂ ਕਿ ਇਸ ਲੇਖਕ ਦੇ ਇਸ ਦੋਸਤ ਨੇ ਕੀਤਾ। ਇਮਾਨਦਾਰ ਹੋਣ ਕਰਕੇ ਉਸ ਨੂੰ ਬਿਨਾਂ ਟਿਕਟ ਸਫ਼ਰ ਕਰਨਾ ਚੰਗਾ ਨਹੀਂ ਲੱਗਿਆ ਅਤੇ ਫਿਰ ਉਸਨੇ ਸਟੇਸ਼ਨ ਉੱਪਰ ਪਹੁੰਚ ਕੇ ਟਿਕਟ ਖਰੀਦੀ, ਪਾੜ ਕੇ ਸੁੱਟ ਦਿੱਤੀ ਅਤੇ ਉਸਨੂੰ ਖੁਦ ਨੂੰ ਹੀ ਇਸ ਚੀਜ਼ ਦੀ ਬਹੁਤ ਤਸੱਲੀ ਮਿਲੀ। ਇੱਕ ਵਾਰ ਅਸੀਂ ਪੰਜ ਛੇ ਦੋਸਤ, ਹੁਣ ਜਿਹੜਾ ਲੇਖਕ ਹੈ ਉਹ ਦੱਸ ਰਿਹਾ ਹੈ ਕਿ ਇੱਕ ਵਾਰ ਲੇਖਕ ਅਤੇ ਉਸਦੇ ਪੰਜ ਛੇ ਦੋਸਤ ਕਸ਼ਮੀਰ ਦੀ ਯਾਤਰਾ ਲਈ ਚੱਲ ਪਏ। ਸਾਨੂੰ ਇਹ ਵੀ ਸੋਚ ਸੀ ਕਿ ਕਸ਼ਮੀਰ ਦੇ ਹਾਲਾਤ ਖਰਾਬ ਹਨ, ਕਿਤੇ ਕਿਸੇ ਅਣਹੋਣੀ ਦਾ ਸ਼ਿਕਾਰ ਨਾ ਹੋ ਜਾਈਏ। ਅਣਹੋਣੀ ਭਾਵ ਕਿਸੇ ਮਾੜੀ ਘਟਨਾ ਦਾ ਸ਼ਿਕਾਰ ਨਾ ਹੋ ਜਾਈਏ। ਫਿਰ ਵੀ ਅਸੀਂ ਕਿਸੇ ਕਿਸਮ ਦੀ ਪਰਵਾਹ ਕੀਤੇ ਬਿਨਾਂ ਚੱਲ ਪਏ। ਗੁਲਮਰਗ ਦੇ ਦ੍ਰਿਸ਼ਾਂ ਦਾ ਭਰਪੂਰ ਆਨੰਦ ਮਾਣਨ ਤੋਂ ਬਾਅਦ, ਗੁਲਮਰਗ ਕੀ ਆ? ਕਸ਼ਮੀਰ ਦੀ ਇੱਕ ਸੁੰਦਰ ਜਗ੍ਹਾ ਹੈ, ਜਿਹੜੀ ਕਿ ਇਹ ਪਹਿਲੇ ਵਾਲੀ ਤਸਵੀਰ ਵਿੱਚ ਦਿਖਾਈ ਗਈ ਹੈ। ਇਹ ਹੈ ਗੁਲਮਰਗ। ਕਹਿੰਦੇ ਇੱਥੋਂ ਦੇ ਦ੍ਰਿਸ਼ਾਂ ਦਾ ਆਨੰਦ ਮਾਣਨ ਤੋਂ ਬਾਅਦ ਅਸੀਂ ਖਿਲਨ ਮਰਗ ਨੂੰ ਪੈਦਲ ਹੀ ਚੱਲ ਪਏ। ਖਿਲਨ ਮਰਗ, ਇਹ ਤਸਵੀਰ ਖਿਲਨ ਮਰਗ ਦੀ ਹੈ। ਕਹਿੰਦੇ ਖਿਲਨ ਮਰਗ ਨੂੰ ਉਹ ਪੈਦਲ ਹੀ ਚੱਲ ਪਏ। ਇਹ ਕੋਈ 8 ਕੁ ਕਿਲੋਮੀਟਰ ਦਾ ਪਹਾੜੀ ਸਫ਼ਰ ਸੀ। ਦੁਪਹਿਰ ਦੇ 1 ਵਜੇ ਅਸੀਂ ਖਿੜਗਿੱਲੀਆਂ ਮਾਰਦੇ ਹੋਏ ਜਾ ਰਹੇ ਸਾਂ। ਖਿੜਗਿੱਲੀਆਂ ਤੋਂ ਭਾਵ ਹੈ ਹੱਸਦੇ ਖੇਡਦੇ, ਹਾਸੇ ਠੱਠੇ ਕਰਦੇ ਹੋਏ ਤੁਰੇ ਜਾ ਰਹੇ ਸਾਂ। ਅਸੀਂ 5 ਕੁ ਕਿਲੋਮੀਟਰ ਦਾ ਸਫ਼ਰ ਹੀ ਤੈਅ ਕੀਤਾ ਸੀ ਕਿ ਪਤਾ ਲੱਗਾ ਕਿ ਸਾਹਮਣੇ ਕੋਈ ਪਹਾੜੀ ਡਿੱਗ ਪਈ ਹੈ।
ਤੇ ਅੱਗੇ ਜਾਣ ਦਾ ਰਸਤਾ ਬੰਦ ਹੈ। ਸ਼ਾਮ ਪੈ ਚੁੱਕੀ ਸੀ। ਅਸੀਂ ਪਿੱਛੇ ਵੀ ਮੁੜਦੇ ਸਾਂ ਤਾਂ ਰਾਤ ਫਿਰ ਵੀ ਪੈ ਜਾਣੀ ਸੀ। ਸਾਨੂੰ ਪਤਾ ਸੀ ਕਿ ਕਸ਼ਮੀਰੀ ਅੱਤਵਾਦੀ ਰਾਤ ਨੂੰ ਹੀ ਹਮਲੇ ਕਰਦੇ ਹਨ। ਇਹ ਸੋਚ ਕੇ ਅਸੀਂ ਧੁਰ ਤੱਕ ਕੰਬ ਗਏ। ਧੁਰ ਤੱਕ ਤੋਂ ਭਾਵ ਕਿ ਅੰਦਰ ਤੱਕ ਕੰਬ ਗਏ, ਭਾਵ ਡਰ ਨਾਲ ਉਹ ਅੰਦਰ ਤੱਕ ਉਹਨਾਂ ਦਾ ਦਿਲ ਸਹਿਮ ਗਿਆ। ਕੋਈ ਆਉਂਦਾ ਜਾਂਦਾ ਵੀ ਨਜ਼ਰ ਨਹੀਂ ਸੀ ਆ ਰਿਹਾ। ਅਸੀਂ ਇੱਕ ਦੂਜੇ ਦੇ ਮੂੰਹ ਵੱਲ ਵੇਖ ਰਹੇ ਸਾਂ। ਹਾਲੇ ਅਸੀਂ ਸੋਚ ਹੀ ਰਹੇ ਸਾਂ ਕਿ ਇੱਕ ਪਠਾਣ ਜਿਹੀ ਕਿਸਮ ਦਾ ਕਸ਼ਮੀਰੀ ਸਾਡੇ ਵੱਲ ਆਉਂਦਾ ਦਿਸਿਆ। ਫਿਰ ਆ ਕੇ ਸਾਨੂੰ ਕਹਿਣ ਲੱਗਾ, "ਨੌਜਵਾਨੋ, ਤੁਸੀਂ ਇਸ ਦਹਿਸ਼ਤ ਭਰੇ ਮਾਹੌਲ ਵਿੱਚ ਕਿਉਂ ਘੁੰਮ ਰਹੇ ਹੋ?" ਦਹਿਸ਼ਤ ਭਰਿਆ ਮਾਹੌਲ ਤੋਂ ਭਾਵ ਹੈ ਡਰ ਵਾਲਾ ਮਾਹੌਲ। "ਫਿਰ ਵੀ ਤੁਸੀਂ ਚਿੰਤਾ ਨਾ ਕਰੋ, ਮੈਂ ਤੁਹਾਡੇ ਨਾਲ ਹਾਂ। ਇੱਥੇ ਨੇੜੇ ਹੀ ਮੇਰਾ ਘਰ ਹੈ। ਤੁਸੀਂ ਮੇਰੇ ਨਾਲ ਚੱਲੋ। ਇੱਥੇ ਰਹਿਣਾ ਖ਼ਤਰੇ ਤੋਂ ਖਾਲੀ ਨਹੀਂ ਹੈ।" ਉਸ ਕਸ਼ਮੀਰੀ ਪਠਾਣ ਦੇ ਬੋਲਾਂ ਨੇ ਸਾਨੂੰ ਕੁਝ ਧਰਵਾਸ ਤਾਂ ਦਿੱਤਾ। ਧਰਵਾਸ ਤੋਂ ਭਾਵ ਹੈ ਹੌਸਲਾ। ਹੌਸਲਾ ਤਾਂ ਦਿੱਤਾ ਕਹਿੰਦੇ, ਪਰ ਅੰਦਰੋਂ ਅਸੀਂ ਇੰਨੇ ਡਰੇ ਹੋਏ ਸਾਂ ਕਿ ਉਸ 'ਤੇ ਹੀ ਇਤਬਾਰ ਨਹੀਂ ਕਰ ਸਕਦੇ ਸਾਂ। ਇਤਬਾਰ, ਇਤਬਾਰ ਤੋਂ ਭਾਵ ਯਕੀਨ। ਭਾਵ ਕਿ ਉਹਨਾਂ ਨੂੰ ਇੰਨਾ ਜ਼ਿਆਦਾ ਡਰ ਲੱਗ ਰਿਹਾ ਸੀ ਕਿ ਇੱਕ ਅਣਜਾਣ ਅਜਨਬੀ ਕਸ਼ਮੀਰੀ ਦੇ ਉੱਪਰ ਉਹਨਾਂ ਨੂੰ ਯਕੀਨ ਨਹੀਂ ਆ ਰਿਹਾ ਸੀ। ਉਹਨਾਂ ਨੂੰ ਲੱਗ ਰਿਹਾ ਸੀ ਕਿ ਕੀ ਪਤਾ ਇਹ ਵੀ ਕੋਈ ਧੋਖੇਬਾਜ਼ ਹੀ ਹੋ ਸਕਦਾ ਹੈ ਜਾਂ ਅੱਤਵਾਦੀ ਹੋ ਸਕਦਾ ਹੈ। ਸਾਨੂੰ ਡਰਦਿਆਂ ਦੇਖ ਕੇ ਉਹ ਬੋਲਿਆ, "ਕਾਕਾ, ਤੁਸੀਂ ਡਰੋ ਨਾ, ਹਰੇਕ ਪਠਾਣ ਜਾਂ ਮੁਸਲਮਾਨ ਅੱਤਵਾਦੀ ਨਹੀਂ ਹੁੰਦਾ। ਮੈਂ ਅੱਲ੍ਹਾ ਤੋਂ ਡਰ ਕੇ ਆਖਦਾ ਹਾਂ ਕਿ ਕਿਸੇ ਵੀ ਹਾਲਤ ਵਿੱਚ ਮੈਂ ਤੁਹਾਡੀ ਰੱਖਿਆ ਕਰਾਂਗਾ।" ਅੱਲ੍ਹਾ, ਅੱਲ੍ਹਾ ਤੋਂ ਭਾਵ ਹੈ ਰੱਬ। ਮੈਂ ਤੁਹਾਡੀ ਰੱਖਿਆ ਕਰਾਂਗਾ, ਤੁਸੀਂ ਮੇਰੇ 'ਤੇ ਇਤਬਾਰ ਕਰੋ ਤੇ ਮੇਰੇ ਘਰ ਚੱਲੋ। ਹੁਣ ਉਸ ਪਠਾਨ ਨੇ ਉਹਨਾਂ ਚਾਰ ਪੰਜ ਦੋਸਤਾਂ ਨੂੰ ਇਹ ਬੇਨਤੀ ਕੀਤੀ ਕਿ ਤੁਸੀਂ ਉਸਦੇ ਘਰ ਉਸਦੇ ਨਾਲ ਚੱਲੋ। ਸਾਡੇ ਕੋਲ ਹੋਰ ਵੀ ਕੋਈ ਚਾਰਾ ਨਹੀਂ ਸੀ। ਚਾਰਾ ਤੋਂ ਭਾਵ ਹੈ ਕਿ ਉਹਨਾਂ ਕੋਲ ਹੋਰ ਕੋਈ ਵੀ ਰਸਤਾ ਨਹੀਂ ਸੀ। ਅਸੀਂ ਉਸਦੇ ਨਾਲ ਉਸਦੇ ਘਰ ਨੂੰ ਚੱਲ ਪਏ। ਉਸਦੇ ਪਰਿਵਾਰ ਨੇ ਸਾਡੀ ਬੜੀ ਆਓ ਭਗਤ ਕੀਤੀ। ਆਓ ਭਗਤ ਤੋਂ ਭਾਵ ਉਹਨਾਂ ਨੇ ਮਹਿਮਾਨ ਨਿਵਾਜੀ ਕੀਤੀ, ਮਾਣ ਸਨਮਾਨ ਕੀਤਾ। ਭਾਵੇਂ ਉਹ ਇੱਕ ਸੁਹਿਰਦ ਮੁਸਲਮਾਨ ਦਾ ਘਰ ਸੀ। ਸੁਹਿਰਦ ਭਾਵ ਚੰਗੇ ਦਿਲ ਵਾਲਾ। ਸੁਹਿਰਦ ਤੋਂ ਭਾਵ ਚੰਗੇ ਦਿਲ ਵਾਲਾ। ਪਰ ਫਿਰ ਵੀ ਅਸੀਂ ਸਾਰੀ ਰਾਤ ਜਾਗ ਕੇ ਕੱਟੀ। ਕਹਿੰਦੇ ਭਾਵੇਂ ਉਹ ਇੱਕ ਚੰਗੇ ਦਿਲ ਵਾਲਾ ਮੁਸਲਮਾਨ ਸੀ, ਪਰ ਫਿਰ ਵੀ ਕੀ ਆ, ਉਹਨਾਂ ਦੇ ਮਨ ਦੇ ਵਿੱਚ ਜਿਹੜਾ ਡਰ ਸੀ ਉਹ ਕਿਤੇ ਨਾ ਕਿਤੇ ਬੈਠਾ ਹੋਇਆ ਸੀ, ਜਿਸ ਕਰਕੇ ਉਹਨਾਂ ਨੂੰ ਪੂਰੀ ਰਾਤ ਨੀਂਦ ਨਹੀਂ ਆਈ। ਅਗਲੇ ਦਿਨ ਉਹ ਸਾਨੂੰ ਕਿਸੇ ਸੁਰੱਖਿਅਤ ਥਾਂ 'ਤੇ ਛੱਡਣ ਤੋਂ ਬਾਅਦ ਹੀ ਕਿਸੇ ਕੰਮਕਾਰ 'ਤੇ ਗਿਆ। ਸੁਰੱਖਿਅਤ ਭਾਵ ਕਿਸੇ ਚੰਗੀ ਜਗ੍ਹਾ 'ਤੇ, ਜਿੱਥੇ ਕੋਈ ਖਤਰਾ ਨਾ ਹੋਵੇ, ਉੱਥੇ ਉਹਨੇ ਛੱਡਿਆ ਉਹਨਾਂ ਨੂੰ ਅਤੇ ਫਿਰ ਉਹ ਆਪਣੇ ਕੰਮ ਗਿਆ। ਅਜਿਹੀਆਂ ਘਟਨਾਵਾਂ ਨੂੰ ਸੁਣਨ ਤੋਂ ਬਾਅਦ ਮੈਂ ਇਸ ਸਿੱਟੇ 'ਤੇ ਹੀ ਪੁੱਜਦਾ ਹਾਂ ਕਿ ਇਮਾਨਦਾਰੀ ਹਾਲੇ ਵੀ ਜਿਉਂਦੀ ਹੈ। ਇਹ ਸ਼ਾਇਦ ਭ੍ਰਿਸ਼ਟ ਲੋਕ ਜਿੰਨੇ ਮਰਜ਼ੀ ਧਾੜੇ ਮਾਰ ਲੈਣ, ਭਾਵ ਕਿ ਜਿੰਨੇ ਮਰਜ਼ੀ ਉਹ ਪਾੜੇ ਪਾ ਲੈਣ, ਆਪਸ ਵਿੱਚ ਸਾਡੀ ਫੁੱਟ ਪਵਾ ਦੇਣ, ਇਮਾਨਦਾਰੀ ਨੂੰ ਨਿਗਲ ਨਹੀਂ ਸਕਦੇ। ਨਿਗਲਣਾ ਭਾਵ ਉਸ ਨੂੰ ਹੜੱਪ ਨਹੀਂ ਕਰ ਸਕਦੇ, ਖਤਮ ਨਹੀਂ ਕਰ ਸਕਦੇ। ਕੁਝ ਲੋਕਾਂ ਦੇ ਦਿਲ ਬੇਈਮਾਨ ਹਨ ਤਾਂ ਇਮਾਨਦਾਰੀ ਦੀਆਂ ਜੜ੍ਹਾਂ ਵੀ ਕਾਇਮ ਹਨ। ਹਾਲੇ ਦੇਸ਼ ਵਿੱਚ ਅਜਿਹੇ ਲੋਕ ਹਨ ਜੋ ਸੇਵਾ, ਸੱਚਾਈ, ਇਮਾਨਦਾਰੀ ਦੇ ਰਾਹ 'ਤੇ ਚੱਲਦੇ ਹਨ, ਜੋ ਝੂਠ ਫਰੇਬ, ਧੋਖੇਬਾਜ਼ੀ, ਚੋਰ ਬਜ਼ਾਰੀ ਤੋਂ ਦੂਰ ਰਹਿਣਾ ਪਸੰਦ ਕਰਦੇ ਹਨ। ਇਸ ਲਈ ਆਓ, ਜੇ ਦੇਸ਼ ਨੂੰ ਇਹਨਾਂ ਧੋਖੇਬਾਜ਼ਾਂ, ਭ੍ਰਿਸ਼ਟਾਚਾਰਾਂ ਤੋਂ ਮੁਕਤ ਕਰਵਾਉਣਾ ਹੈ, ਮੁਕਤ ਤੋਂ ਭਾਵ ਹੈ ਕਿ ਆਜ਼ਾਦ ਕਰਵਾਉਣਾ ਹੈ, ਤਾਂ ਇੱਕ ਮੁੱਠ ਹੋਈਏ। ਅਜਿਹੇ ਲੋਕਾਂ ਦੇ ਪੈਰ ਨਹੀਂ ਹੁੰਦੇ। ਪੈਰ ਨਹੀਂ ਹੁੰਦੇ ਭਾਵ ਕੋਈ ਇਹਨਾਂ ਦਾ ਵਜੂਦ ਨਹੀਂ ਹੁੰਦਾ। ਇਮਾਨਦਾਰੀ ਦੇ ਡੰਡੇ ਅੱਗੇ ਇਹਨਾਂ ਨੂੰ ਭੱਜਣ ਨੂੰ ਰਾਹ ਨਹੀਂ ਮਿਲੇਗਾ। ਭਾਵ ਕਿ ਜੇ ਅਸੀਂ ਇੱਕ ਮੁੱਠ ਹੁੰਦੇ ਹਾਂ, ਇਕਜੁੱਟ ਹੋ ਕੇ ਰਹਿੰਦੇ ਹਾਂ, ਤਾਂ ਅਜਿਹੇ ਭ੍ਰਿਸ਼ਟਾਚਾਰ, ਰਿਸ਼ਵਤ ਲੈਣ ਵਾਲੇ ਲੋਕ ਜਿਹੜੇ ਕੀ ਆ, ਇਹਨਾਂ ਦਾ ਕੋਈ ਵਜੂਦ ਨਹੀਂ ਹੈ। ਜਿਹੜੇ ਕਿ ਦਫ਼ਤਰਾਂ ਵਿੱਚ ਬੈਠੇ ਜਾਂ ਫਿਰ ਨੇਤਾ ਲੋਕ ਆ ਹੈਗੇ ਆ, ਰਿਸ਼ਵਤਖੋਰ ਨੇ, ਰਿਸ਼ਵਤ ਲੈਂਦੇ ਨੇ, ਜਿਹੜੇ ਲੁੱਟਾਂ ਖੋਹਾਂ ਕਰਦੇ ਨੇ, ਚੋਰ ਡਾਕੂ, ਠੀਕ ਹੈ, ਇਹਨਾਂ ਦਾ ਕੀ ਆ, ਕੋਈ ਵੀ ਕਹਿੰਦੇ ਵਜੂਦ ਨਹੀਂ ਹੈ। ਜੇਕਰ ਅਸੀਂ ਇੱਕ ਮੁੱਠ ਹੋ ਜਾਂਦੇ ਹਾਂ, ਇਕੱਠੇ ਹੁੰਦੇ ਹਾਂ, ਤਾਂ ਇਹਨਾਂ ਨੂੰ ਕਿਸੇ ਪਾਸੇ ਵੀ ਭੱਜਣ ਨੂੰ ਥਾਂ ਨਹੀਂ ਮਿਲੇਗਾ। ਇਸ ਲਈ ਸਾਨੂੰ ਚਾਹੀਦਾ ਹੈ ਕਿ ਅਸੀਂ ਖੁਦ ਇਮਾਨਦਾਰੀ ਦੇ ਰਸਤੇ 'ਤੇ ਚੱਲੀਏ ਅਤੇ ਦੂਜਿਆਂ ਨੂੰ ਚੱਲਣ ਲਈ ਸਿੱਖਿਆ ਦੇਈਏ। ਇਸ ਪਾਠ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਇਮਾਨਦਾਰੀ ਸਭ ਤੋਂ ਚੰਗੀ ਨੀਤੀ ਹੈ ਅਤੇ ਸਾਨੂੰ ਇਮਾਨਦਾਰੀ ਦੇ ਰਸਤੇ 'ਤੇ ਚੱਲਣਾ ਚਾਹੀਦਾ ਹੈ ਅਤੇ ਚੱਲਣ ਲਈ ਸਭ ਨੂੰ ਪ੍ਰੇਰਿਤ ਕਰਨਾ ਚਾਹੀਦਾ ਹੈ। Thank you.